ਅੱਜ ਗੱਲਾਂ ਬਾਤਾਂ ਕਰਾਂਗੇ ਅੰਮ੍ਰਿਤਸਰ ਦੀਆਂ। ਅੰਮ੍ਰਿਤਸਰ ਦੇ ਨਾਲ ਨਾਲ ਗੱਲਾਂ ਬਾਤਾਂ ਕਰਾਂਗੇ ਜਲ੍ਹਿਆਂਵਾਲੇ ਬਾਗ ਦੀਆਂ। ਜਲ੍ਹਿਆਂ ਵਾਲਿਆਂ ਦਾ ਉਹ ਸਾਕਾ ਕੌਣ ਭੁੱਲ ਸਕਦਾ? ਜੇ ਆਪਣੇ ਦਿਮਾਗ ਨੂੰ, ਆਪਣੀ ਸੋਚ ਨੂੰ ਪਿਛਾਂਹ ਵੱਲ ਲੈ ਕੇ ਜਾਈਏ ਤੇ ਜਨਰਲ ਡਾਇਰ ਨੇ ਜੋ ਬਹੁਤ ਹੀ ਜ਼ਿਆਦਾ ਧੱਕਾ ਕੀਤਾ ਇੱਕ ਕਾਨਫਰੰਸ ਦੇ ਉੱਪਰ, ਬਿਨਾਂ ਸੋਚੇ, ਬਿਨਾਂ ਸਮਝੇ, ਬਿਨਾਂ ਇੰਡੀਕੇਟ ਕੀਤਿਆਂ, ਬਿਨਾਂ ਉਹਨਾਂ ਨੂੰ ਕੋਈ ਚੇਤਾਵਨੀ ਦਿੱਤਿਆਂ ਅੰਧਾ ਧੁੰਦ ਗੋਲੀਆਂ ਚਲਾਈਆਂ ਗਈਆਂ। ਉਸ ਸਮੇਂ ਦੇ ਦੌਰਾਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਦਾ ਇੱਥੋਂ ਜਾਣਾ ਬਣ ਗਿਆ, ਜਿਹਦੇ ਦੌਰਾਨ ਬਹੁਤ ਸਾਰੇ ਲੋਕਾਂ ਨੇ ਖੂਹ ਦੇ ਵਿੱਚ ਛਾਲਾਂ ਮਾਰੀਆਂ। ਸਿੱਧੀਆਂ ਗੋਲੀਆਂ, ਸਿੱਧੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਆ, ਉਹ ਅੱਜ ਆਪ ਦੇ ਨਾਲ ਸਾਂਝੀਆਂ ਕਰਵਾਉਣ ਜਾ ਰਹੇ ਹਾਂ। ਜਲ੍ਹਿਆਂਵਾਲੇ ਬਾਗ ਅੰਮ੍ਰਿਤਸਰ ਦੀਆਂ ਗੱਲਾਂ ਬਾਤਾਂ ਕਰਾਂਗੇ। ਜਲ੍ਹਿਆਂਵਾਲੇ ਬਾਗ ਅੰਮ੍ਰਿਤਸਰ ਦੇ ਵਿੱਚ ਉਸ ਸਮੇਂ ਦੀ ਤਸਵੀਰਾਂ ਨੂੰ ਦਿਖਾਵਾਂਗੇ ਕਿ ਜਦੋਂ ਜਨਰਲ ਡਾਇਰ ਨੇ ਬਿਨਾਂ ਵਾਰਨਿੰਗ ਦਿੱਤਿਆਂ ਅਨੇਕਾਂ ਹੀ ਗੋਲੀਆਂ ਜਲ੍ਹਿਆਂਵਾਲੇ ਬਾਗ ਦੇ ਵਿੱਚ ਉਹਨਾਂ ਦੇ ਉੱਪਰ ਚਲਾਈਆਂ, ਜਿਹੜੇ ਆਪਣੇ ਪੱਖ, ਆਪਣੀ ਆਵਾਜ਼ ਨੂੰ ਰੱਖਣ ਦੇ ਲਈ ਵਿਸ਼ੇਸ਼ ਤੌਰ ਤੇ ਜਲ੍ਹਿਆਂਵਾਲੇ ਬਾਗ ਦੇ ਅੰਦਰ ਪਹੁੰਚੇ ਸਨ। ਜਨਰਲ ਡਾਇਰ ਦੀ ਉਹ ਜਿਹੜੀ ਹਰਕਤ ਹੈਗੀ ਆ, ਉਸ ਨੇ ਬਹੁਤ ਹੀ ਵੱਡਾ ਨੁਕਸਾਨ ਜਿਹੜਾ ਹੈਗਾ ਆ ਇਸ ਦੇਸ਼ ਦਾ ਕੀਤਾ। ਅਨੇਕਾਂ ਹੀ ਬੈਠੇ ਭਾਸ਼ਣ ਨੂੰ ਸੁਣਦੇ ਹੋਏ, ਜਿਨ੍ਹਾਂ ਦੇ ਉੱਪਰ ਬਹੁਤ ਹੀ ਵੱਡੇ ਤਾਦਾਦ ਦੇ ਅੰਦਰ ਗੋਲੀਆਂ ਚਲਾਈਆਂ ਗਈਆਂ। ਜਲ੍ਹਿਆਂਵਾਲੇ ਬਾਗ ਨੂੰ ਅੱਜ ਆਪਾਂ ਦਿਖਾਉਣ ਜਾ ਰਹੇ ਹਾਂ। ਜਲ੍ਹਿਆਂਵਾਲੇ ਬਾਗ ਏਦਾਂ ਹੀ ਆਪ ਹੀ ਏਦਾਂ ਫੜੇ ਬਸ ਬਸ, ਮਿਹਰਬਾਨੀ।
ਚਾਲੂ ਹੈ ਨਾ?
ਪਰਮ ਸਤਿਕਾਰਯੋਗ ਗੱਲਾਂ ਬਾਤਾਂ ਕਰਾਂਗੇ ਅੱਜ ਅੰਮ੍ਰਿਤਸਰ ਦੀਆਂ। ਅੰਮ੍ਰਿਤਸਰ ਦੀਆਂ ਜੇ ਗੱਲਾਂ ਬਾਤਾਂ ਕਰੀਏ ਤੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਅੱਜ ਦਰਸ਼ਨ ਦਿਦਾਰੇ ਕਰਾਵਾਂਗੇ ਕਿ ਜਲ੍ਹਿਆਂਵਾਲੇ ਬਾਗ ਦੇ ਅੰਦਰ ਉਹ ਸਮੇਂ ਦੀਆਂ ਗੱਲਾਂ ਬਾਤਾਂ ਕਰਾਂਗੇ ਕਿ ਜਦੋਂ ਜਨਰਲ ਡਾਇਰ ਨੇ ਇੱਥੇ ਬਿਨਾਂ ਹੀ ਗੋਲੀ ਜਿਹੜੀ ਹੈਗੀ ਆ ਡਾਇਰੈਕਟ ਚੇਤਾਵਨੀ ਦਿੱਤੇ ਬਿਨਾਂ ਹੀ ਚਲਾਈ ਹੈ। ਜਲ੍ਹਿਆਂਵਾਲੇ ਬਾਗ ਨੂੰ ਵੇਖਣ ਦੇ ਲਈ ਬੜੇ ਦੂਰ ਦਰਾਡੇ ਤੋਂ 12 ਮਹੀਨੇ ਤਕਰੀਬਨ ਇਸੇ ਤਰ੍ਹਾਂ ਹੀ ਸੰਗਤਾਂ ਜਿਹੜੀਆਂ ਹੈਗੀਆਂ, ਨੌਜਵਾਨ ਵੀਰੇ ਵਿਸ਼ੇਸ਼ ਤੌਰ ਤੇ ਪਹੁੰਚਦੇ ਹਨ। ਜਲ੍ਹਿਆਂਵਾਲੇ ਬਾਗ ਦਾ ਜਿਹੜਾ ਇਤਿਹਾਸ ਹੈ ਸਾਡੇ ਇਸ ਭਾਰਤ ਦੇ ਨਾਲ ਵੱਡਾ ਜੁੜਿਆ ਹੈ। ਜੇ ਅੰਮ੍ਰਿਤਸਰ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਆਉਂਦੇ ਨੇ ਤੇ ਵਿਸ਼ੇਸ਼ ਤੌਰ ਤੇ ਇੱਥੇ ਦੁਰਗਿਆਣੇ ਮੰਦਿਰ ਦੇ ਵੀ ਦਰਸ਼ਨ ਕਰਦੇ ਨੇ, ਉਹਦੇ ਨਾਲ ਨਾਲ ਜਲ੍ਹਿਆਂਵਾਲੇ ਬਾਗ ਦੇ ਦਰਸ਼ਨ ਕਰਨ ਦੇ ਲਈ ਵੀ ਵਿਸ਼ੇਸ਼ ਤੌਰ ਤੇ ਪਹੁੰਚਦੇ ਨੇ। ਜੇ ਗੱਲਾਂ ਕਰੀਏ ਇੱਥੋਂ ਦੀਆਂ ਗੱਲਾਂ ਕਰਾਂਗੇ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਊਧਮ ਸਿੰਘ ਦੀ ਗੱਲਬਾਤ ਕਰਾਂਗੇ ਕਿ ਸੁਨਾਮ ਦੇ ਉਹ ਊਧਮ ਸਿੰਘ ਦੀ ਜਿਨ੍ਹਾਂ ਨੇ ਬਹੁਤ ਹੀ ਵੱਡਾ ਇਸ ਅੱਗੇ ਲੈ ਕੇ ਜਾਣ ਦੇ ਲਈ ਪੰਜਾਬ ਨੂੰ ਵੱਡਾ ਹਮਲਾ ਮਾਰਿਆ। ਜਲ੍ਹਿਆਂਵਾਲੇ ਬਾਗ ਦੀਆਂ ਸਿੱਧੀਆਂ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਜਲ੍ਹਿਆਂਵਾਲੇ ਬਾਗ ਦੀ ਗੱਲ ਕਰਾਂਗੇ। ਸ਼੍ਰੋਮਣੀ ਸ਼ਹੀਦ ਊਧਮ ਸਿੰਘ ਸੁਨਾਮ, ਸ਼ਹੀਦ ਊਧਮ ਸਿੰਘ ਅਜੇ ਦੀ ਪ੍ਰਤਿਮਾ ਲੱਗੀ ਹੋਈ ਹੈ। ਜਲ੍ਹਿਆਂਵਾਲੇ ਬਾਗ ਦੇ ਜਿਹੜੇ ਦ੍ਰਿਸ਼ ਹੈ ਉਹ ਆਪ ਜੀ ਨੂੰ ਵੀਡੀਓ ਦੇ ਜ਼ਰੀਏ ਨਜ਼ਰ ਆਉਂਦੇ ਹੋਣਗੇ। ਸ਼ਹੀਦ ਊਧਮ ਸਿੰਘ ਪੁੱਤਰ ਸ਼੍ਰੀ ਟਹਿਲ ਸਿੰਘ ਕੰਬੋਜ ਬੁੱਤ ਜਲ੍ਹਿਆਂਵਾਲੇ ਬਾਗ ਅੰਮ੍ਰਿਤਸਰ ਦੇ ਵਿੱਚ ਲਗਾਇਆ ਹੋਇਆ, ਜਿਸ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਆ। ਜਲ੍ਹਿਆਂਵਾਲੇ ਬਾਗ ਦੀ ਜਿਹੜੀ ਸਮਾਰਕ ਹੈਗੀ ਆ ਉਹ ਆਪ ਜੀ ਨੂੰ ਉਹਦਾ ਦ੍ਰਿਸ਼ ਜਿਹੜਾ ਨਜ਼ਰ ਆਉਂਦਾ ਹੋਵੇਗਾ। ਵਿਰਾਸਤ ਦੀ ਗਲੀ ਆ, ਗੈਲਰੀ, ਸ਼ਹੀਦੀ ਖੂਹ ਆ, ਸ਼ਹੀਦੀ ਸਮਾਰਕ ਹੈ, ਪਵਿੱਤਰ ਸਮਾਰਕ। ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਤੁਸੀਂ ਦਰਸ਼ਨ ਕਰ ਸਕਦੇ ਹੋ।
ਊਧਮ ਸਿੰਘ ਜੀ ਦੀ ਪ੍ਰਤਿਮਾ ਆਪ ਜੀ ਨੂੰ ਵੀਡੀਓ ਦੇ ਜ਼ਰੀਏ ਨਜ਼ਰ ਆਉਂਦੀ ਹੋਏਗੀ। ਜਲ੍ਹਿਆਂਵਾਲੇ ਬਾਗ ਦੇ ਪੰਜਾਬ ਦਾ ਉਹ ਸ਼ਹਿਰ ਜਿਸ ਨੂੰ ਕੌਣ ਨਹੀਂ ਜਾਣਦਾ। ਜਲ੍ਹਿਆਂਵਾਲੇ ਬਾਗ ਦੀ ਗੱਲ ਕਰਨ ਜਾ ਰਹੇ ਹਾਂ। ਅੰਮ੍ਰਿਤਸਰ ਦੀ ਉਹ ਧਰਤੀ ਜਿਸ ਦੇ ਵਿੱਚ ਵਸਿਆ ਹੋਇਆ ਜਲ੍ਹਿਆਂਵਾਲਾ ਬਾਗ। ਜਲ੍ਹਿਆਂਵਾਲੇ ਬਾਗ ਕਤਲੇਆਮ ਦੀ ਘਟਨਾ ਬਾਰੇ ਉਹ ਤਸਵੀਰਾਂ ਸਾਂਝੀਆਂ ਕਰਾਂਗੇ ਆਪ ਜੀ ਦੇ ਰੂਬਰੂ। ਹਜ਼ਾਰਾਂ ਦੀ ਤਾਦਾਦ ਦੇ ਅੰਦਰ ਸ਼ਹੀਦੀਆਂ ਪਾਉਣ ਵਾਲਿਆਂ ਨੂੰ ਨਮਨ ਤੇ ਸੱਚੀ ਸ਼ਰਧਾਂਜਲੀ ਭੇਟ ਕਰਦੇ ਹਾਂ। ਅੰਗਰੇਜ਼ਾਂ ਹਨ, ਪਰ ਫਿਰ ਵੀ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਸ਼ਹੀਦਾਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਜਿਸ ਦੇ ਵਿੱਚ ਬੱਚੇ, ਬਜ਼ੁਰਗ, ਔਰਤਾਂ, ਮਰਦਾਂ ਸਮੇਤ ਹਰ ਵਰਗ ਦੇ ਲੋਕ ਵੀ ਸ਼ਾਮਲ ਸਨ। ਇਸ ਵਿੱਚ ਸਮੇਂ-ਸਮੇਂ ਤੇ ਸਮੇਂ ਦੀਆਂ ਸਰਕਾਰਾਂ ਜਲ੍ਹਿਆਂਵਾਲੇ ਬਾਗ ਦੇ ਵਿੱਚ ਸ਼ਹੀਦਾਂ ਨੂੰ ਯਾਦ ਕਰਦੀਆਂ ਅਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਹਰ ਸਮੇਂ ਯਾਦ ਕਰਦੀਆਂ ਹਨ ਅਤੇ ਇਹਨਾਂ ਕੁਰਬਾਨੀਆਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। 13 ਅਪ੍ਰੈਲ 1919 ਵਿਸਾਖੀ ਵਾਲੇ ਦਿਨ ਵੱਡਾ ਕਤਲੇਆਮ ਕੀਤਾ ਗਿਆ। ਬ੍ਰਿਟਿਸ਼ ਫੌਜਾਂ ਨੇ ਪੰਜਾਬ ਦੇ ਅੰਮ੍ਰਿਤਸਰ ਦੇ ਜਲ੍ਹਿਆਂਵਾਲੇ ਬਾਗ ਵਿੱਚ ਨਿਹੱਥੇ ਭਾਰਤੀਆਂ ਦੇ ਇੱਕ ਵੱਡੇ ਇਕੱਠ ਉੱਪਰ ਅੰਨ੍ਹੇ ਵਾਂਗ ਗੋਲੀਆਂ ਚਲਾਈਆਂ, ਜਿਸ ਦੇ ਵਿੱਚ ਹਜ਼ਾਰਾਂ ਹੀ ਜ਼ਖਮੀ ਅਤੇ ਮੌਤ ਦੇ ਘਾਟ ਉਤਾਰ ਦਿੱਤੇ ਗਏ। ਘਟਨਾ ਤੋਂ ਬਾਅਦ ਭਾਰਤ ਦੇ ਸੁਤੰਤਰਤਾ ਸਮਾਗਮ ਵਿੱਚ ਨਵਾਂ ਮੋੜ ਆਇਆ। ਜਲ੍ਹਿਆਂਵਾਲੇ ਬਾਗ ਦੀ ਇਸ ਘਟਨਾ ਨੇ ਪੂਰੇ ਭਾਰਤ ਦੇ ਵਿੱਚ ਇੱਕ ਨਵਾਂ ਸੰਗਰਾਮ ਪੈਦਾ ਕੀਤਾ, ਇੱਕ ਨਵਾਂ ਮੋੜ ਲਿਆਂਦਾ। ਭਾਰਤੀ ਕ੍ਰਾਂਤੀਕਾਰੀ ਦੇ ਜਜ਼ਬਿਆਂ ਅਤੇ ਬੇਰਹਿਮੀ ਕਤਲੇਆਮ ਵਿੱਚ ਮਾਰੇ ਗਏ ਭਾਰਤੀਆਂ ਨੂੰ ਯਾਦ ਕਰਨ ਲਈ ਭਾਰਤ ਸਰਕਾਰ ਦੁਆਰਾ 1951 ਵਿੱਚ ਜਲ੍ਹਿਆਂਵਾਲੇ ਬਾਗ ਵਿੱਚ ਇੱਕ ਯਾਦਗਾਰੀ ਸਥਾਪਿਤ ਕੀਤੀ ਗਈ। 2019 ਵਿੱਚ ਕਤਲੇਆਮ ਦੇ ਪ੍ਰਮਾਣਿਕ ਵੇਰਵਿਆਂ ਨੂੰ ਪ੍ਰਕਾਸ਼ਿਤ ਕਰਨ ਲਈ ਯਾਦ ਏ ਜ਼ਿਲ੍ਹਾ ਮਿਊਜ਼ੀਅਮ ਦਾ ਉਦਘਾਟਨ ਵੀ ਕੀਤਾ ਗਿਆ। ਇਸ ਘਟਨਾ ਨੂੰ ਕੋਈ ਵੀ ਪੰਜਾਬੀ ਕਦੇ ਭੁਲਾ ਨਹੀਂ ਸਕਦਾ। ਇਹ ਜਨਰਲ ਡਾਇਰ ਦੀ ਕੀਤੀ ਹੋਈ ਕਾਰਵਾਈ ਨੂੰ ਹਰ ਭਾਰਤੀ ਚੰਗੀ ਤਰ੍ਹਾਂ ਜਾਣਦਾ ਹੈ। ਗੋਲਾਬਾਰੀ ਦੇ ਦੌਰਾਨ ਪ੍ਰਦਰਸ਼ਨਕਾਰੀਆਂ ਦੀਆਂ ਮੌਤਾਂ ਹੋ ਗਈਆਂ। ਹਾਲਾਤ ਵਿਗੜਦੇ ਦੇਖ ਪੰਜਾਬ ਵਿੱਚ ਮਾਰਸ਼ਲ ਲਾ ਲਗਾ ਕੇ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਬ੍ਰਿਗੇਡੀਅਰ ਜਨਰਲ ਡਾਇਰ ਨੂੰ ਸੌਂਪ ਦਿੱਤੀ ਗਈ। ਹਜ਼ਾਰਾਂ ਲੋਕਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਸਿੱਧੀਆਂ ਤਸਵੀਰਾਂ ਆਪ ਜੀ ਦੇ ਰੂਬਰੂ ਜਲ੍ਹਿਆਂਵਾਲੇ ਬਾਗ ਦੀਆਂ ਕਰਨ ਜਾ ਰਹੇ ਹਾਂ। ਜਲ੍ਹਿਆਂਵਾਲੇ ਬਾਗ ਇਸ ਤਰ੍ਹਾਂ ਬਣਿਆ, ਇਹ ਅਜੇ ਉਸ ਸਮੇਂ ਦੀਆਂ ਦੀਵਾਰਾਂ ਨੂੰ ਸੰਭਾਲ ਕੇ ਰੱਖਿਆ ਹੋਇਆ, ਜਦੋਂ ਗੋਲਾਬਾਰੀ ਲੱਗੀ ਸੀ। ਇਤਿਹਾਸ ਵੀ ਨਾਲ ਦੀ ਨਾਲ ਵਿਸ਼ੇਸ਼ ਤੌਰ ਤੇ ਲਿਖਿਆ ਹੋਇਆ। ਇਸ ਕੰਧ ਦਾ ਆਪਣਾ ਇਤਿਹਾਸ ਮਹੱਤਵ, ਕਿਉਂਕਿ ਇਸ ਵਿੱਚ ਗੋਲੀਆਂ 36 ਨਿਸ਼ਾਨ ਹਨ ਜੋ ਜਨਰਲ ਡਾਇਰ ਦੇ ਆਦੇਸ਼ ਦੁਆਰਾ ਬਿਨਾਂ ਕਿਸੇ ਚੇਤਾਵਨੀ ਉੱਤੇ ਚਲਾਈਆਂ ਗਈਆਂ, ਜੋ ਇੱਥੇ ਰੌਲਟ ਐਕਟ ਦੇ ਵਿਰੋਧ ਵਿੱਚ ਇਕੱਠੇ ਹੋਏ ਸਨ।
ਜਨਰਲ ਡਾਇਰ ਦੇ ਕੀਤੇ ਹੋਏ ਧੱਕੇ ਜਿਹੜੇ ਆ, ਉਹ ਅੱਜ ਵੀ ਨਜ਼ਰ ਆਉਂਦੇ ਨੇ। ਇਹ ਉਹ ਦੀਵਾਰਾਂ ਜਿੱਥੇ ਗੋਲੀਆਂ ਦੇ ਨਿਸ਼ਾਨ ਵੇਖਣ ਦੇ ਲਈ ਅੱਜ ਵੀ ਵਿਸ਼ੇਸ਼ ਤੌਰ ਤੇ ਪਹੁੰਚਦੇ ਹਨ। ਸਮਾਂ ਆਪਣੇ ਆਪ ਨੂੰ ਦੁਹਰਾਉਂਦਾ ਕਿ ਬਿਨਾਂ ਚੇਤਾਵਨੀ ਦਿੱਤਿਆਂ ਹੋਇਆਂ ਗੋਲੀ ਚਲਾ ਦਿੱਤੀ ਗਈ। ਇਹ ਗੋਲੀਆਂ ਦੇ ਨਿਸ਼ਾਨ ਜਿਹੜੇ ਆ, ਉਹ ਅੱਜ ਵੀ ਦੀਵਾਰ ਦੇ ਅੰਦਰ ਨਜ਼ਰ ਆਉਂਦੇ ਹਨ।
आप भी ब्लॉग बनाते हो क्या अंकल जी?
ਬੱਚਿਆਂ ਦੇ ਦੌਰਾਨ ਦੀ ਜੇ ਗੱਲ ਕੀਤੀ ਜਾਵੇ, ਸਕੂਲਾਂ ਦੇ ਅੰਦਰ ਜਦੋਂ ਛੁੱਟੀਆਂ ਹੋ ਜਾਂਦੀਆਂ, ਛੁੱਟੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਬੱਚਿਆਂ ਨੂੰ ਦਿਖਾਲਣ ਦੇ ਲਈ ਆਉਂਦੇ ਨੇ ਕਿ ਜਨਰਲ ਡਾਇਰ ਦੇ ਕੀਤੇ ਹੋਏ ਧੱਕੇ, ਬਿਨਾਂ ਉਦੇਸ਼ ਦੇ ਜੋ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੇ ਜਿਹੜੇ ਨਿਸ਼ਾਨ ਹੈ, ਉਹ ਅੱਜ ਵੀ ਇਸੇ ਤਰ੍ਹਾਂ ਹੀ ਨਜ਼ਰ ਆਉਂਦੇ ਨੇ। ਜਲ੍ਹਿਆਂਵਾਲੇ ਬਾਗ ਨੂੰ ਕੌਣ ਨਹੀਂ ਜਾਣਦਾ? ਜਲ੍ਹਿਆਂਵਾਲੇ ਬਾਗ ਦੇ ਅੰਦਰ ਬਿਨਾਂ ਚੇਤਾਵਨੀ ਦਿੱਤਿਆਂ ਹੋਇਆਂ ਗੋਲੀਆਂ ਚਲਾਈਆਂ ਗਈਆਂ। ਜਲ੍ਹਿਆਂਵਾਲੇ ਬਾਗ ਦੇ ਅੰਦਰ ਬਣੀਆਂ ਹੋਈਆਂ ਸਮਾਰਕਾਂ ਉਹਨਾਂ ਸਮਿਆਂ ਨੂੰ ਦਰਸਾਉਂਦੀਆਂ ਹਨ। ਉਸੇ ਹੀ ਤਰ੍ਹਾਂ ਜਿਹੜੇ ਨਿਸ਼ਾਨ ਹੈ, ਉਹ ਨਜ਼ਰ ਆਉਂਦੇ ਨੇ।
Yeah, gun. പിന്നെ ഒരു ഉണ്ടായിരുന്നില്ലേ, there gun bullets not pigs rubber and no അങ്ങനെ ഉണ്ടായിരുന്നില്ല. And so that, yeah, so
ਜਲ੍ਹਿਆਂਵਾਲੇ ਬਾਗ ਨੂੰ ਵੇਖਣ ਦੇ ਲਈ ਅੰਮ੍ਰਿਤਸਰ ਦੇ ਵਿੱਚ ਦੂਰ ਦਰਾਡੇ ਤੋਂ ਆਉਂਦੇ ਨੇ। 28 ਗੋਲੀਆਂ ਦੇ ਨਿਸ਼ਾਨ, ਅਲੱਗ-ਅਲੱਗ ਗੋਲੀਆਂ ਦੇ ਨਿਸ਼ਾਨ ਨਜ਼ਰ ਆਉਂਦੇ ਹੋਣਗੇ। ਇਸ ਸਥਾਨ ਤੇ 28 ਗੋਲੀਆਂ ਦੇ ਨਿਸ਼ਾਨ ਨਜ਼ਰ ਆਉਂਦੇ ਨੇ। ਅੰਨ੍ਹੇਵਾਹ ਗੋਲੀਆਂ ਜਨਰਲ ਡਾਇਰ ਦੇ ਵੱਲੋਂ ਚਲਾਈਆਂ ਗਈਆਂ।
ਸਮਾਰਕਾਂ ਦੇ ਦਰਸ਼ਨ ਕਰਨ ਦੇ ਵਾਸਤੇ ਵਿਸ਼ੇਸ਼ ਤੌਰ ਤੇ ਦੇਸ਼ ਵਿਦੇਸ਼ ਤੋਂ
ये लंगर हो गया।
ਜਲ੍ਹਿਆਂਵਾਲੇ ਬਾਗ ਦੇ ਅੰਦਰ ਵੀ ਪਹੁੰਚਦੇ ਹਨ।
अच्छा।
नहीं, वो इधर देखो, ये इधर देखो। हाँ, वो सही कहा। अबे ओए।
ਬਹੁਤ ਬੜੀ ਪਾਰਕ ਜਲ੍ਹਿਆਂਵਾਲੇ ਬਾਗ ਦੇ ਅੰਦਰ ਬਣਾਈ ਗਈ ਹੈ। ਪਰ ਫਿਰ ਵੀ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਸ਼ਹੀਦਾਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਜਿਸ ਦੇ ਵਿੱਚ ਬੱਚੇ, ਬਜ਼ੁਰਗ, ਔਰਤਾਂ, ਮਰਦਾਂ ਸਮੇਤ ਹਰ ਵਰਗ ਦੇ ਲੋਕ ਵੀ ਸ਼ਾਮਲ ਸਨ। ਇਸ ਵਿੱਚ ਸਮੇਂ-ਸਮੇਂ ਤੇ ਸਮੇਂ ਦੀਆਂ ਸਰਕਾਰਾਂ ਜਲ੍ਹਿਆਂਵਾਲੇ ਬਾਗ ਦੇ ਵਿੱਚ ਸ਼ਹੀਦਾਂ ਨੂੰ ਯਾਦ ਕਰਦੀਆਂ ਅਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਹਰ ਸਮੇਂ ਯਾਦ ਕਰਦੀਆਂ ਹਨ ਅਤੇ ਇਹਨਾਂ ਕੁਰਬਾਨੀਆਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। 13 ਅਪ੍ਰੈਲ 1919 ਵਿਸਾਖੀ ਵਾਲੇ ਦਿਨ ਵੱਡਾ ਕਤਲੇਆਮ ਕੀਤਾ ਗਿਆ। ਬ੍ਰਿਟਿਸ਼ ਫੌਜਾਂ ਨੇ ਪੰਜਾਬ ਦੇ ਅੰਮ੍ਰਿਤਸਰ ਦੇ ਜਲ੍ਹਿਆਂਵਾਲੇ ਬਾਗ ਵਿੱਚ ਨਿਹੱਥੇ ਭਾਰਤੀਆਂ ਦੇ ਇੱਕ ਵੱਡੇ ਇਕੱਠ ਉੱਪਰ ਅੰਨ੍ਹੇ ਵਾਂਗ ਗੋਲੀਆਂ ਚਲਾਈਆਂ, ਜਿਸ ਦੇ ਵਿੱਚ ਹਜ਼ਾਰਾਂ ਹੀ ਜ਼ਖਮੀ ਅਤੇ ਮੌਤ ਦੇ ਘਾਟ ਉਤਾਰ ਦਿੱਤੇ ਗਏ। ਘਟਨਾ ਤੋਂ ਬਾਅਦ ਭਾਰਤ ਦੇ ਸੁਤੰਤਰਤਾ ਸਮਾਗਮ ਵਿੱਚ ਨਵਾਂ ਮੋੜ ਆਇਆ। ਜਲ੍ਹਿਆਂਵਾਲੇ ਬਾਗ ਦੀ ਇਸ ਘਟਨਾ ਨੇ ਪੂਰੇ ਭਾਰਤ ਦੇ ਵਿੱਚ ਇੱਕ ਨਵਾਂ ਸੰਗਰਾਮ ਪੈਦਾ ਕੀਤਾ, ਇੱਕ ਨਵਾਂ ਮੋੜ ਲਿਆਂਦਾ। ਭਾਰਤੀ ਕ੍ਰਾਂਤੀਕਾਰੀ ਦੇ ਜਜ਼ਬਿਆਂ ਅਤੇ ਬੇਰਹਿਮੀ ਕਤਲੇਆਮ ਵਿੱਚ ਮਾਰੇ ਗਏ ਭਾਰਤੀਆਂ ਨੂੰ ਯਾਦ ਕਰਨ ਲਈ ਭਾਰਤ ਸਰਕਾਰ ਦੁਆਰਾ 1951 ਵਿੱਚ ਜਲ੍ਹਿਆਂਵਾਲੇ ਬਾਗ ਵਿੱਚ ਇੱਕ ਯਾਦਗਾਰੀ ਸਥਾਪਿਤ ਕੀਤੀ ਗਈ। ਵਿਗੜਦੇ ਦੇਖ ਪੰਜਾਬ ਵਿੱਚ ਮਾਰਸ਼ਲ ਲਾ ਲਗਾ ਕੇ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਬ੍ਰਿਗੇਡੀਅਰ ਜਨਰਲ ਡਾਇਰ ਨੂੰ ਸੌਂਪ ਦਿੱਤੀ ਗਈ। ਹਜ਼ਾਰਾਂ ਲੋਕਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਸਿੱਧੀਆਂ ਤਸਵੀਰਾਂ ਆਪ ਜੀ ਦੇ ਰੂਬਰੂ ਜਲ੍ਹਿਆਂਵਾਲੇ ਬਾਗ ਦੀਆਂ ਕਰਨ ਜਾ ਰਹੇ ਹਾਂ।
ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮਿਹਰਬਾਨੀ, ਸ਼ੁਕਰੀਆ, ਧੰਨਵਾਦ। 94650 13313 ਤੇ ਕਰੋ ਸੰਪਰਕ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ।